ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਗੰਭੀਰ ਇਲਜ਼ਾਮ ਲਗਾਉਣ ਵਾਲੇ ਹਰਦੀਪ ਸਿੰਘ ਡਿੰਪੀ ਨੇ ਅਦਾਲਤ ਦੇ ਵਿੱਚ ਰਾਜਾ ਵੜਿੰਗ ਦੇ ਕੋਲੋਂ ਮਾਫੀ ਮੰਗੀ ਹੈ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਅਦਾਲਤ ਨੇ ਉਹਨਾਂ ਦਾ ਰਾਜ਼ੀਨਾਮਾ ਕਰਵਾਇਆ ਹੈ ਤੇ ਭਵਿੱਖ ਵਿੱਚ ਇਸ ਤਰ੍ਹਾਂ ਦੀ ਕਿਸੇ ਵੀ ਗਲਤੀ ਨੂੰ ਸੁਧਾਰਨ ਦੀ ਵੀ ਗੱਲ ਕਹੀ ਗਈ ਹੈ ਦੱਸ ਦਈਏ ਕਿ ਹਰਦੀਪ ਸਿੰਘ ਡਿੰਪੀ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਮਿੱਟੀ ਦਾ ਤੇਲ ਵੇਚਣ ਦੇ ਗੰਭੀਰ aarop ਲਗਾਏ ਸਨ ਜਿਸ ਤੋਂ ਬਾਅਦ ਰਾਜਾ ਵੜਿੰਗ ਦੇ ਵੱਲੋਂ ਇਸ ਸਬੰਧੀ ਅਦਾਲਤ ਵਿੱਚ ਕੇਸ ਦਾਇਰ ਕੀਤਾ ਗਿਆ ਸੀ ਇਸ ਲਈ ਦੋ ਮਾਲ ਹਮ ਦੇ ਕਿ ਇਸ ਕਿਸਾਨ ਸਰਦਾਰ ਹਰੀ ਸਿੰਘ ਢਿੱਲੋਂ ਸਾਹਿਬ ਕੋਲ ਤੇ ਇੱਕ ਤਾਂ ਉਹਨਾਂ ਨੇ ਇਜ਼ਾਮ ਲਾਇਆ ਸੀ ਕਿ ਮਿੱਟੀ ਦਾ ਤੇਲ ਜਿਹੜਾ ਉਹ ਵੇਚਿਆ ਸੀ ਦਾ ਜਿਹੜਾ ਕਿ ਸਾਥ ਸੰਗਤ ਵਾਸਤੇ ਆਇਆ ਸੀ ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਕਪਲਾ ਫਿਰ ਮਿੰਕਲੇ ਜਿਹੜਾ ਤੇਰੇ ਸਾਲੇ ਦਾ ਇਹਨਾਂ ਕਿਸਾਨਾਂ ਦੀ ਲੋਕ ਕੀਤੀ ਹੈ ਉਹ ਮਾਮਲੇ ਚੱਲ ਰਹੇ ਸਨ ਤੇ ਗਵਾਹੀ ਤੇ ਉਹ ਆ ਗਏ ਸਨ। ਉਹਨਾਂ ਦੀ ਗਵਾਹੀ ਵਾਸਤੇ ਮੈਂ ਪਿਛਲੀ ਤਰੀਕ ਤੇ ਜੱਜ ਸਾਹਿਬ ਦੇ ਪੇਸ਼ ਹੋਇਆ ਸੀ। ਕਿ ਜੱਜ ਸਾਹਿਬ ਨੇ ਸਲਾਹ ਦਿੱਤੀ ਕਿ ਤੁਹਾਡਾ ਆਪਸ ਵਿੱਚ ਰਾਜ਼inama ਨਹੀਂ ਹੋ ਸਕਦਾ। ਅ ਮੈਂ ਕਿਹਾ ਜੀ ਵੀ ਰਾਜ਼inama ਇਹਨੂੰ ਕੋਈ ਗੁਲੀ ਤਾਂ ਸਾਡੀ ਚੱਲੀ ਨਹੀਂ। ਉਹਨਾਂ ਨੇ ਕਿਹਾ ਵੀ ਭਾਈ ਤੁਸੀਂ ਜੇ ਇਹਦੇ ਤੇ ਇਸ ਗੱਲ ਤੇ ਪਛਤਾਪ ਜਾਂ ਤੁਸੀਂ ਇਹਦੇ ਤੇ ਆਪੋਲੋਜਾਈਜ਼ ਕਰਨਾ ਚਾਹੁੰਦੇ ਹਾਂ ਜਾਨਕੀ ਬਾਕੀ ਤੇ ਤੁਸੀਂ ਦੱਸੋ ਫਿਰ ਉਹਨਾਂ ਨੇ 6 ਤਰੀਕ ਅੱਜ ਵੀ ਪਾਈ ਤੇ ਅੱਜ ਦੋਨੋਂ ਵਕੀਲ ਸਹਿਬਾਂ ਨੇ ਜੱਜ ਦੇ ਸਾਹਮਣੇ ਅਸੀਂ ਦੋਨੋਂ ਪਾਰਟੀਆਂ ਪੇਸ਼ ਹੋਈਆਂ ਸਨ ਤੇ ਉਹਨਾਂ ਨੇ ਕਿਹਾ ਕਿ ਅਨ ਕੰਡੀਸ਼ਨਲੀ ਮੈਂ ਇਸ ਤੇ ਅਪੋਲੋਜਾਈਜ਼ ਕਰਦਾ ਤੇ ਬਾਦ ਤੋਂ ਇਨ ਫਿਊਚਰ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਾਂਗੇ ਸੋ ਮੈਂ ਸਮਝਦਾ ਕਿ ਇੱਕ ਚੰਗੀ ਗੱਲ ਹੈ ਜੀ ਰਾਜਨੀਤੀ ਦੇ ਵਿੱਚ ਰੋਜ਼ਾਨਾ ਕਿਸੇ ਤੇ ਕਟਾਸ ਸਿੱਟਣੀ ਇਹ ਮਤਲਬ ਵੀ ਅਸੀਂ ਆਪਸ ਵਿੱਚ ਇੱਕ ਦੂਜੇ ਨੂੰ ਨੰਗਾ ਕਰ ਰਹੇ ਹਾਂ ਰੋਜ਼ਾਨਾ ਅੱਜਕੱਲ੍ਹ ਰਾਜਨੀਤੀ ਦਾ ਇਹੀ ਕੰਮ ਹੋ ਗਿਆ ਮੰਚ ਤੇ ਚੜ ਕੇ ਕੋਈ ਵੀ ਵਿਅਕਤੀ ਕਿਸੇ ਦੇ ਖਿਲਾਫ ਕੁਝ ਨਹੀਂ ਬੋਲਦਾ ਮੈਨੂੰ ਲੱਗਦਾ ਕਿ ਸਾਨੂੰ ਹਰ ਵਿਅਕਤੀ ਆਪਣੇ ਤੇ ਵੀ ਉਹ ਲੈਣਾ ਕਿ ਜੇ ਉਹ ਅਸੀਂ ਮੰਚ ਤੇ ਚੜਦੇ ਹਾਂ ਸਾਨੂੰ ਸੋਚ ਵਿਚਾਰ ਕੇ ਤੇ ਬਿਲਕੁਲ ਤੁਲੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਔਰ ਕੋਈ ਦੁਸ਼ਮਣੀਆਂ ਤਾਂ ਹੈ ਨਹੀਂ ਅਸੀਂ ਲੋਕਾਂ ਨੇ ਸਭ ਨੇ ਇੱਥੇ ਰਾਜਨੀਤੀ ਕਰਨ ਆਸਤੇ ਆਏ ਆ ਮੁੱਦਿਆਂ ਦੇ ਮੱਤੇ ਦੇ ਵਿਚਾਰਾਂ ਦੇ ਮੱਤੇ ਨਹੀਂ ਸੋ ਸਾਨੂੰ ਉਹਨਾਂ ਦੇ ਤੇ ਹੀ ਗੱਲ ਕਰਨੀ ਚਾਹੀਦੀ ਹੈ ਨਾ ਕਿ ਐਵੇਂ ਉਜੂਲ ਵਜੂਲ ਕਿਸੇ ਨੂੰ ਨੀਚਾ ਵਿਖਾ ਕੇ ਕਿਉਂਕਿ ਨੀਚਾ ਵਿਖਾਣ ਵਾਲਾ ਕੋਈ ਵੱਡਾ ਨਹੀਂ ਹੁੰਦਾ ਸੋ ਮੈਂ ਤਾਂ ਆਪਣੀ ਰਾਜਨੀਤਿਕ ਜੀਵਨ ਦੇ ਵਿੱਚ ਬਹੁਤ ਤਬਦੀਲੀ ਲਈ ਹੈ ਕਈ ਵਾਰੀ ਅਗਰੈਸਿਵ ਹੋ ਜਾਈਦਾ ਸੀ ਕਿਉਂਕਿ ਬਹੁਤ ਸਾਰੇ ਲੋਕ ਐਸੇ ਬੰਦ ਕਹਿ ਦਿੰਦੇ ਆ ਤੁਹਾਨੂੰ ਕਦੇ ਗੁੱਸਾ ਆ ਜਾਂਦਾ ਹੈ ਸੋ ਆਧੇ ਸੁਭਾਅ ਦੇ ਵਿੱਚ ਬੜੀ ਕੋਸ਼ਿਸ਼ ਕਰਦਾ ਹਾਂ ਰੋਜ਼ਾਨਾ ਤਬਦੀਲੀ ਲਿਆਉਣ ਦੀ ਕਿ ਕਿਸੇ ਨੂੰ ਵੀ ਐਸੇ ਸ਼ਬਦ ਨਾ ਕਹੇ ਜਾਣ ਜੀਰੇ ਨਾਲ ਉਹਨੂੰ ਰਾਤ ਨੂੰ ਉਹਦੇ ਉਹਨੂੰ ਦਰਦ ਹੋਵੇ ਜਾਂ ਉਹਨੂੰ ਮਾਨਸਿਕ ਪਰੇਸ਼ਾਨੀ ਹੋਵੇ ਇਨਾਂਕ ਸਾਨੂੰ ਗਰੀਮਾ 'ਚ ਰਹਿਣਾ ਚਾਹੀਦਾ ਹੈ ਤੇ ਤਹਿਲੀਮ ਤੇ ਤਹਿਜ਼ੀਬ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਵੇਂ ਜਿਵੇਂ ਤੁਸੀਂ ਉਮਰ 'ਚ ਵੱਡੇ ਹੁੰਦੇ ਹੋ ਨੇ ਉਸੀ ਥੋੜੀ ਜਿਹੀ ਬਾਲ ਬੱਚੇ ਵਾਲੇ ਜੰਨੇ ਹੋ ਜਵਾਕਾ ਜੱਲੇ ਵਾਲੇ ਹੋ ਜਾਣਗੇ ਫਿਰ ਤਾਂ ਤਾਲੀਮ ਤੇ ਤਹਜ਼ੀਬ ਜੇ ਫਿਰ ਵੀ ਨਹੀਂ ਆਉਣੀ ਤਾਂ ਫਿਰ ਮੈਨੂੰ ਲੱਗਦਾ ਕਿ ਸੋ ਸਭ ਕੁਝ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਠੀਕ ਵਰਤਿੰਗ ਸਾਹਿਬ ਇਹ ਚੋਣਾ ਵੇਲੇ ਹੀ ਕਿਤੇ ਹੋਇਆ ਜਾਂ ਕੋਈ ਉਸ ਤੋਂ ਪਹਿਲਾਂ ਦੀਆਂ ਗੱਲਾਂ ਹੈਗੀਆਂ ਜਾਂ ਕਿਉਂਕਿ ਅਕਸਰ ਹੀ ਹੁਣ ਤਾਂ ਰਾਜਨੀਤੀ ਚ ਹਰ ਬੰਦਾ ਕਿਸੇ ਕੋਲੇ ਕੋਈ ਗੱਲ ਹੈ ਜਾਂ ਨਹੀਂ ਹੈ ਕਿਸੇ ਨੂੰ ਕਿਸੇ ਦੀ ਜਾਣਕਾਰੀ ਹੈ ਜਾਂ ਨਹੀਂ ਹੈ ਮੈਂ ਇਹ ਗੱਲ ਨਹੀਂ ਕਰ ਰਿਹਾ ਇੱਥੋਂ ਦੀ ਇਹ ਵੇਖਣੇ ਸਾਰੇ ਪੰਜਾਬ ਚ سلسلہ ਹੀ ਇਹੀ ਚੱਲ ਰਿਹਾ ਕਉਂਕੀ ਸੋਸ਼ਲ ਮੀਡੀਆ ਤੇ ਕਿਸੇ ਨੂੰ ਗਾਲ੍ਹਾਂ ਕੱਢਣ ਵਾਲੀ ਦੀ ਵੀਡੀਓ ਜ਼ਿਆਦਾ ਚੱਲਦੀ ਕਿਉਂਕਿ ਅਗਲਾ ਕਹਿੰਦਾ ਆ ਵੇਖੋ ਤੈਨੂੰ ਦਿਖਾਵਾਂ ਗਾਲ੍ਹਾਂ ਕੱਢਣੀ ਸੋ ਇਹ سلسلہ ਚੱਲ ਗਿਆ ਸੋ ਸਾਨੂੰ ਸਾਰਿਆਂ ਨੂੰ ਇਸ ਸਿਲਸਿਲੇ ਤੇ ਗੌਰ ਫਰਮਾਉਣਾ ਚਾਹੀਦਾ ਹੈ ਔਰ ਸਾਨੂੰ ਇਹੋ ਜੀਆਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ ਅਕੱਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੇ ਕਈ ਫਰਕ ਦੀ ਦੇ ਵਿੱਚ ਹਲਕਾ ਹਲਕਾ ਜਾ ਕੇ ਪੰਜਾਬ ਬਚਾਉ ਜਾਤਾ ਕਰਦੇ ਆ ਸੋ ਇੱਕ ਸਮੇਂ ਸਿਰ ਕਰਨੀ ਹੀ ਹੁੰਦੀਆਂ ਜੀ ਇਹਨੇ ਕਾਂਗਰਸ ਪਾਰਟੀ ਵੀ ਇੱਕ ਯਾਤਰਾ ਦੇ ਰੂਪ ਦੇ ਵਿੱਚ ਹੁਣ 14 ਤਰੀਕ ਤੋਂ ਰਾਹੁਲ ਗਾਂਧੀ ਜੀ ਯਾਤਰਾ ਸ਼ੁਰੂ ਕਰ ਰਹੇ ਨੇ ਨਿਆਏ ਭਾਰਤ ਚਿਹੜੋ ਯਾਤਰਾ ਤੇ ਅਸੀਂ ਵੀ ਆਪਦੀ ਪੰਜਾਬ ਦੇ ਵਿੱਚ ਜਿਹੜੀ ਯਾਤਰਾ ਹੋ ਸ਼ੁਰੂ ਕਰ ਰਹੇ ਹਾਂ ਜਲਦੀ ਹੀ ਉਹ ਜਿਹੜਾ ਫਾਰਮੈਟ ਹੈ ਉਹ ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ ਸੋ ਨੇਚਰਲੀ ਹੈ ਜਦੋਂ ਸਮਾਂ ਆ ਜਾਂਦਾ ਚੋਣ ਆ ਜਾਂਦੇ ਹੈ ਬਹੁਤ ਸਾਰੇ ਜਿਹੜੇ ਸਰਕਾਰਾਂ ਦੇ ਫੇਲੀਅਰਸ ਹੈਗੇ ਨੇ ਉਹਨਾਂ ਨੂੰ ਲੈ ਕੇ ਜਨਤਾ ਦੇ ਵਿੱਚ ਜਾਣਾ ਤੇ ਕਿੱਦਾਂ ਕਿੱਦਾਂ ਜਾਇਆ ਜਾ ਸਕਦਾ ਹੈ ਉਹ ਸੀ ਕਿਉਂਕਿ ਇਹ ਯਾਤਰਾਵਾਂ ਦਾ ਜਿਹੜਾ ਦੌਰ ਹੈ ਇਹ ਰਾਹੁਲ ગાંધી ਨੇ ਸ਼ੁਰੂ ਕੀਤਾ 4000 ਕਿਲੋਮੀਟਰ ਦੀ ਯਾਤਰਾ ਕਰਕੇ ਕਿੱਥੋਂ ਚੱਲੇ ਤੇ ਕਸ਼ਮੀਰ ਤੱਕ ਕੰਨਿਆ ਕਮਾਰੀ ਤੂੰ ਕਸ਼ਮੀਰ ਉਹ ਸਰਕਰ ਵਿਖਾਇਆ ਜਿਹੜੇ ਲੋਕ ਕਹਿੰਦੇ ਸੀ ਰਾਹੁਲ ગાંધી ਬੜੇ ਹਾਲਸੀ ਨੇ ਸੋ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਆ ਇਸੇ ਪੈਟਰਨ ਤੇ ਅਸੀਂ ਜਿਹੜੀਆਂ ਯਾਤਰਾਵਾਂ ਤੇ ਲੁਧੇਰਾ ਜੇਪੀ ਨੱਡਾ ਨੇ ਕੱਲ ਸਵਾਲ ਚੱਕੇ ਰਾਹੁਲ ગાંધી ਦੀ ਯਾਤਰਾ ਤੇ ਬਨਸ ਪਸਤੋ ਜਿਹੜਾ ਹੈ ਮੈਂ ਕਿਹ ਬੀਜੇਪੀ ਦੇ ਸਵਾਲ ਨਾ ਚੁਕੇਗੀ ਜਾਂ ਫਿਰ ਹੋਰ ਕੌਣ ਚੁਕੇਗਾ ਰਾਹੁਲ ਗਾਂਧੀ ਅਗਰ ਟੀ-ਸ਼ਰਟ ਪਾ ਲੈਂਦੇ ਆ ਤਾਂ ਜੇ ਪੀ ਨੱਡਾ ਸਾਹਿਬ ਸਵਾਲ ਚੁਕਦੇ ਨੇ ਰਾਹੁਲ ਗਾਂਧੀ ਜੀ ਨੇ ਕਿਸੇ ਨੂੰ ਕੁਝ ਕਹਿਤਾ ਤਾਂ ਸਵਾਲ ਚੁਕਦੇ ਨਹੀਂ ਤੋ ਮੇਰੇ ਕਹਿਣ ਦਾ ਮਤਲਬ ਬੀਜਪੀ ਅਗਰ ਸਵਾਲ ਨਹੀਂ ਚੁਕੇਗੀ ਤਾਂ ਹੋਰ ਫਿਰ ਕੌਣ ਚੁਕੇਗਾ ਕਾਂਗਰਸ ਤੇ ਆਪ ਦੇ ਗੱਠਜੋੜ ਤੇ ਕਦੋਂ ਤੱਕ ਤਸਵੀਰ ਜਿਹੜੀ ਹੈ ਸਾਫ਼ ਹੋ ਜਾਏਗੀ ਕਿ ਤੁਸੀਂ ਮਿਲ ਕੇ ਆਏ ਹੋ ਕੱਲ ਦੇਖੋ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਹਜੇ ਤੱਕ ਗੱਠਜੋੜ ਬਾਰੇ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਸਾਨੂੰ ਨਹੀਂ ਦਿੱਤੀ ਗਈ ਹੈ ਔਰ ਮੈਨੂੰ ਹੁਣ ਤੱਕ ਪ੍ਰਧਾਨ ਦੇ ਰੂਪ ਦੇ ਵਿੱਚ ਹਾਂ ਮੀਡੀਆ ਚ ਆਕਸਰੇ ਲਾਏ ਜਾ ਰਹੇ ਹੈ ਹਰ ਵਿਅਕਤੀ ਕੋਈ ਇਧਰੋਂ ਉਧਰੋਂ ਬਿਆਨ ਦਿੱਤਾ ਜਾ ਰਿਹਾ ਹੈ ਪਰ ਹਜੇ ਤੱਕ ਮੈਨੂੰ ਇਹ ਕਿਹਾ ਗਿਆ ਵੀ 13 ਦੀਆਂ 13 ਸੀਟਾਂ ਤੇ ਕਾਂਗਰਸ ਪਾਰਟੀ ਚੋਣ ਲੜੇਗੀ ਤੁਸੀਂ ਧਿਆਨ। ਉਹ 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 ਕਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿਹੜੀਆਂ ਦੋ ਕੰਪਲੇਂਟਸ ਸੀਗੀਆਂ ਇੱਥੇ ਫਾਇਦਾ ਰਹੀ ਦੀਆਂ ਹਰਜੀਪ ਸਿੰਘ ਢਿੱਲੋਂ ਦੇ ਖਿਲਾਫ ਫਾਈਲ ਕੀਤੀਆਂ ਹੋਈਆਂ ਸੀ। ਪਿਛਲੇ ਤਰੀਕ 2-3 ਸਾਲ ਤੋਂ ਮਾਮਲੇ ਇਹ ਪੈਂਡਿੰਗ ਸੀਗੇ। ਦੋਨਾਂ ਧਿਰਾਂ ਦੀ ਸਹਿਮਤੀ ਨਾਲ ਜੱਸਾਹਬ ਦੀ ਕੋਸ਼ਿਸ਼ ਦੇ ਨਾਲ ਜਿਹੜਾ ਹੈਗਾ ਤੇ ਵਕੀਲਾ ਦੀ ਕੋਸ਼ਿਸ਼ ਨਾਲ ਇਹ ਮਾਮਲਾ ਜਿਹੜਾ ਸੁਲਝ ਗਿਆ। ਤੇ ਹਰਦੀਪ ਸਿੰਘ ਨੇ ਟੈਂਪੀਟ ਲੋਨ ਨੇ ਜਿਹੜੀ ਅਨ ਕੰਡੀਸ਼ਨਲ ਅਪੋਲੋਜੀ ਹੈ ਉਹ ਟੈਂਡਰ ਕਰ ਲਈ ਹੈ ਤੇ ਇਸ ਕਰਕੇ ਜਿਹੜੀਆਂ ਕੰਪਲੇਂਟਸ ਅੱਗੇ ਤੋਂ ਵੀ ਉਹਨਾਂ ਨੇ ਕਿਹਾ ਵੀ ਮੈਂ ਜਿਹੜਾ ਹੈ ਕਿ ਫਿਊਚਰ ਚ ਵੀ ਇਹ ਕੋਈ ਉਹੋ ਜਿਹਾ ਨਹੀਂ ਕਟਾਕਸ਼ ਕਰਾਂਗੇ ਤੇ ਇਸ ਕਰਕੇ ਜਿਹੜਾ ਮਨਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੀਆਂ ਕੰਪਲੇਂਟਸ ਹੈ ਉਹ ਵਾਪਸ ਲੈ ਲਈ ਓਕੇ ਉਹਨਾਂ ਦੀ ਅਨ ਕੰਡੀਸ਼ਨਲ ਜਿਹੜੀ ਅਪੋਲੋਜੀ ਹੈ ਉਹਨੂੰ ਰਿਸੈਪਟ ਕਰ ਲਿਆ